ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja's Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਭਰਵਾਂ ਟਮਾਟਰ ਦੀ ਬਹੁਤ ਹੀ ਵਧੀਆ ਰੈਸਪੀ, ਜੋ ਕਿ ਬਣਾਉਣੀ ਬਹੁਤ ਜ਼ਿਆਦਾ ਈਜ਼ੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ। ਤੁਸੀਂ ਭਰਵਾਂ ਸ਼ਿਮਲਾ ਮਿਰਚ ਖਾਧੀਆਂ ਹੋਣੀਆਂ ਨੇ, ਇਹ ਉਸ ਤੋਂ ਬਿਲਕੁਲ ਡਿਫਰੈਂਟ ਹੈ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ। ਔਰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। ਅਸੀਂ ਪਨੀਰ ਲੈਣਾ, ਮੈਂ ਢਾਈ ਸੌ ਗ੍ਰਾਮ ਪਨੀਰ ਲਿੱਤਾ ਹੈ। ਪਿਆਜ਼, ਅਦਰਕ ਤੇ ਹਰੀ ਮਿਰਚ ਲੈਣੇ ਨੇ। ਇਹਨਾਂ ਨੂੰ ਮੈਂ ਕੱਦੂਕਸ ਕਰ ਲਿੱਤਾ ਹੈ ਪਨੀਰ ਨੂੰ, ਤੇ ਪਿਆਜ਼ ਨੂੰ ਬਰੀਕ ਬਰੀਕ ਕੱਟ ਲਿੱਤਾ ਵੈ, ਤੇ ਅਦਰਕ ਨੂੰ ਵੀ ਮੈਂ ਕੱਦੂਕਸ ਕਰ ਲਿੱਤਾ ਵਾ। ਤੁਸੀਂ ਇਹਦੀ ਪੇਸਟ ਵੀ ਬਣਾ ਸਕਦੇ ਹੈਗੇ ਹੋ। ਹੁਣ ਇੱਕ ਕੜਾਹੀ ਦੇ ਵਿੱਚ ਮੈਂ ਆਪਾਂ ਦੋ ਚਮਚ ਤੇਲ ਲੈਣਾ ਵੈ। ਮੈਂ ਸਰ੍ਹੋਂ ਦਾ ਤੇਲ ਯੂਜ਼ ਕਰ ਰਹੀ ਹਾਂ, ਤੁਸੀਂ ਜੋ ਕੁਕਿੰਗ ਆਇਲ ਯੂਜ਼ ਕਰਦੇ ਹੋ ਤੁਸੀਂ ਉਹ ਲੈ ਸਕਦੇ ਹੈਗੇ ਹੋ। ਤੇਲ ਸਾਡਾ ਚੰਗੀ ਤਰੀਕੇ ਨਾਲ ਗਰਮ ਹੋ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਜੀਰਾ ਪਾ ਦਾਂਗੇ। ਅੱਧੀ ਚਮਚ ਮੈਂ ਇਹਦੇ ਵਿੱਚ ਜੀਰਾ ਪਾਇਆ ਵੈ। ਜੀਰਾ ਜਦੋਂ ਸਾਡਾ ਤੜਕ ਜਾਵੇ ਚੰਗੀ ਤਰੀਕੇ ਨਾਲ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਅਦਰਕ ਪਾ ਦਾਂਗੇ। ਅਦਰਕ ਨੂੰ ਮੈਂ ਕੱਦੂਕਸ ਕੀਤਾ ਵੇ, ਤੁਸੀਂ ਚਾਹੇ ਤਾਂ ਇਹਨੂੰ ਬਰੀਕ ਬਰੀਕ ਕੱਟ ਵੀ ਸਕਦੇ ਹੋ, ਚਾਹੇ ਤੇ ਤੁਸੀਂ ਇਹਨੂੰ ਪੇਸਟ ਵੀ ਬਣਾ ਸਕਦੇ ਹੈਗੇ ਹੋ, ਤੁਹਾਡੀ ਆਪਣੀ ਚੁਆਇਸ ਹੈਗੀ ਹੈ। ਹੁਣ ਸਾਡਾ ਜਦੋਂ ਅਦਰਕ ਨੂੰ ਚੰਗੀ ਤਰ੍ਹਾਂ ਸਾਡਾ ਭੁੰਨਿਆ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਦੋ ਤੋਂ ਤਿੰਨ ਹਰੀਆਂ ਮਿਰਚਾਂ ਪਾ ਦਾਂਗੇ ਤੇ ਦੋ ਪਿਆਜ਼ ਪਾ ਦਾਂਗੇ, ਜਿਨ੍ਹਾਂ ਨੂੰ ਆਪਾਂ ਬਰੀਕ ਬਰੀਕ ਕੱਟਿਆ ਵਾ। ਇਸ ਤਰੀਕੇ ਨਾਲ ਆਪਾਂ ਪਾ ਦਾਂਗੇ। ਆਪਾਂ ਇੱਕ ਤਰੀਕੇ ਨਾਲ ਇਹਦੀ ਪਨੀਰ ਦੀ ਭੁਰਜੀ ਬਣਾ ਕੇ ਤਿਆਰ ਕਰਨੀ ਹੈਗੀ ਹੈ। ਤੁਸੀਂ ਚਾਹੇ ਤੇ ਆਲੂਆਂ ਦੀ ਫਿਲਿੰਗ ਵੀ ਬਣਾ ਕੇ ਤਿਆਰ ਕਰ ਸਕਦੇ ਹੈਗੇ ਹੋ, ਪਰ ਇਹਦੇ ਵਿੱਚ ਟਮਾਟਰ ਦੀ ਫਿਲਿੰਗ ਬਹੁਤ ਵਧੀਆ ਲੱਗਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਪਨੀਰ ਦੇ ਨਾਲ ਬਣਾ ਕੇ ਦੇਖੋ, ਤੁਹਾਨੂੰ ਵਧੀਆ ਲੱਗੇਗੀ। ਹੁਣ ਆਪਾਂ ਜਿੱਦਾਂ ਸਾਡੇ ਪਿਆਜ਼ ਦਾ ਕੱਚਾਪਨ ਨਹੀਂ ਖਤਮ ਹੋ ਜਾਂਦਾ, ਤਾਂ ਤੱਕ ਆਪਾਂ ਚੰਗੀ ਤਰੀਕੇ ਨਾਲ ਇਹਨੂੰ ਭੁੰਨਣਾ ਵੈ। ਇਹ ਦੇਖੋ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣਾ ਵੈ। ਇਹ ਦੇਖੋ, ਜਦੋਂ ਸਾਡੇ ਪਿਆਜ਼ ਦਾ ਕੱਚਾਪਨ ਨਹੀਂ ਖਤਮ ਹੋ ਜਾਂਦਾ। ਹੁਣ ਅਸੀਂ ਇਹਦੇ ਵਿੱਚ ਪਨੀਰ ਪਾ ਦਾਂਗੇ। ਮੈਂ ਢਾਈ ਸੌ ਗ੍ਰਾਮ ਪਨੀਰ ਲਿੱਤਾ ਵੈ, ਜਿਨ੍ਹਾਂ ਨੂੰ ਮੈਂ ਕੱਦੂਕਸ ਕਰ ਲਿੱਤਾ ਵੈ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੁਸੀਂ ਚਾਹੇ ਤੇ ਇਹਨੂੰ ਆਲੂਆਂ ਦੀ ਫਿਲਿੰਗ ਕਰਕੇ ਵੀ ਬਣਾ ਸਕਦੇ ਹੋ, ਜਾਂ ਅੱਧੇ ਆਲੂ ਤੇ ਅੱਧਾ ਪਨੀਰ ਲੈ ਕੇ ਬਰਾਬਰ ਕੁਆਂਟਿਟੀ ਵਿੱਚ ਤੁਸੀਂ ਦੋਨਾਂ ਦਾ ਵੀ ਫਿਲਿੰਗ ਕਰਕੇ ਬਣਾ ਸਕਦੇ ਹੈਗੇ ਹੋ। ਦੋਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਫਿਲਿੰਗ ਤੁਹਾਨੂੰ ਜੋ ਪਸੰਦ ਹੈ ਤੁਸੀਂ ਉਸ ਤਰੀਕੇ ਨਾਲ ਬਣਾ ਸਕਦੇ ਹੈਗੇ ਹੋ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾ ਦਾਂਗੇ।
ਇਹ ਦੇਖੋ, ਹੁਣ ਅਸੀਂ ਇਹਦੇ ਵਿੱਚ ਨਮਕ ਪਾ ਦਾਂਗੇ। ਮੈਂ ਅੱਧੀ ਚਮਚ ਨਮਕ ਪਾਇਆ ਵਾ ਤੇ ਅੱਧੀ ਚਮਚ ਹੀ ਮੈਂ ਇਹਦੇ ਵਿੱਚ ਲਾਲ ਮਿਰਚ ਪਾਈ ਹੈ ਤੇ ਅੱਧੀ ਚਮਚ ਨਾਲੋਂ ਵੀ ਘੱਟ ਮੈਂ ਇਹਦੇ ਵਿੱਚ ਹਲਦੀ ਪਾਈ ਹੈ। ਆਪਾਂ ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਾ। ਇਸ ਤਰੀਕੇ ਨਾਲ ਆਪਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਾ। ਤੇ ਹੁਣ ਅਸੀਂ ਇਹਦੇ ਵਿੱਚ ਸੁੱਕਾ ਧਨੀਆ ਪਾ ਦਾਂਗੇ। ਅੱਧੀ ਚਮਚ ਮੈਂ ਇਹਦੇ ਵਿੱਚ ਸੁੱਕਾ ਧਨੀਆ ਪਾਇਆ ਹੈ। ਸੁੱਕਾ ਧਨੀਆ ਤੁਸੀਂ ਜ਼ਰੂਰ ਪਾਉਣਾ, ਸੁੱਕੇ ਧਨੀਆ ਨਾਲ ਦਾ ਟੇਸਟ ਬਹੁਤ ਵਧੀਆ ਆਉਂਦਾ ਵੈ। ਤੇ ਅੱਧੀ ਚਮਚ ਹੁਣ ਅਸੀਂ ਇਹਦੇ ਵਿੱਚ ਗਰਮ ਮਸਾਲਾ ਪਾ ਦਾਂਗੇ। ਅੱਧੀ ਚਮਚ ਹੁਣ ਅਸੀਂ ਇਹਦੇ ਵਿੱਚ ਗਰਮ ਮਸਾਲਾ ਪਾ ਦਾਂਗੇ। ਹੁਣ ਜਿੱਦਾਂ ਸਾਡਾ ਪਨੀਰ ਚੰਗੀ ਤਰ੍ਹਾਂ ਪੱਕ ਨਹੀਂ ਜਾਂਦਾ, ਭੁੰਨਿਆ ਨਹੀਂ ਜਾਂਦਾ, ਤਾਂ ਤੱਕ ਅਸੀਂ ਇਹਨੂੰ ਬਣਾਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਕਸੂਰੀ ਮੇਥੀ ਪਾਈ ਹੈ, ਤੁਸੀਂ ਹਰਾ ਧਨੀਆ ਵੀ ਪਾ ਸਕਦੇ ਹੈਗੇ ਹੋ। ਹੁਣ ਆਪਾਂ ਇਹਨੂੰ ਪਨੀਰ ਦੀ ਭੁਰਜੀ ਨੂੰ ਚੰਗੀ ਤਰੀਕੇ ਨਾਲ ਬਣਾ ਕੇ ਤਿਆਰ ਕਰ ਲੈਣਾ ਵੈ, ਜਿੱਦਾਂ ਸਾਡਾ ਪਨੀਰ ਚੰਗੀ ਤਰ੍ਹਾਂ ਪੱਕ ਨਹੀਂ ਜਾਂਦਾ। ਇਹ ਦੇਖੋ, ਸਾਡੀ ਸਬਜ਼ੀ ਜੋ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਅਸੀਂ ਇਹਦੇ ਵਾਸਤੇ ਟਮਾਟਰ ਤਿਆਰ ਕਰ ਲਾਂਗੇ। ਮੈਂ ਪੰਜ ਟਮਾਟਰ ਲਿੱਤੇ ਨੇ, ਥੋੜ੍ਹੇ ਸਖਤ ਵਾਲੇ ਟਮਾਟਰ ਲਿੱਤੇ ਨੇ, ਢਿੱਲੇ ਟਮਾਟਰ ਨਹੀਂ ਲੈਣੇ ਹੈਗੇ, ਥੋੜ੍ਹੇ ਸਖਤ ਹੀ ਲੈਣੇ ਹੈਗੇ ਆ, ਕਿਉਂਕਿ ਜੇ ਢਿੱਲੇ ਟਮਾਟਰ ਲਿੱਤੇ ਤੇ ਜਦੋਂ ਆਪਾਂ ਉਹਦੀ ਫਿਲਿੰਗ ਭਰਾਂਗੇ ਤੇ ਟਮਾਟਰ ਸਾਡੇ ਖਰਾਬ ਹੋ ਜਾਣਗੇ। ਆਪਾਂ ਥੋੜ੍ਹੇ ਜਿਹੇ ਟਾਈਟ ਟਮਾਟਰ ਹੀ ਲੈਣੇ ਨੇ। ਹੁਣ ਇਸ ਤਰੀਕੇ ਨਾਲ ਆਪਾਂ ਇਹਦਾ ਉੱਪਰਲਾ ਹਿੱਸਾ ਕੱਟ ਦੇਣਾ ਵਾ ਤੇ ਇਹਦੇ ਬੀਜ ਆਪਾਂ ਕੱਢ ਲੈਣੇ ਨੇ। ਆਪਾਂ ਇਹਨੂੰ ਬਿਲਕੁਲ ਅੰਦਰੋਂ ਖਾਲੀ ਕਰ ਲੈਣਾ ਵਾ। ਇਸ ਤਰੀਕੇ ਨਾਲ ਆਪਾਂ ਸਾਰੇ ਇਹਦੇ ਬੀਜ ਕੱਢ ਲਾਂਗੇ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਇਹਦੇ ਸਾਰੇ ਬੀਜ ਕੱਢ ਲਾਂਗੇ। ਇਸ ਤਰੀਕੇ ਨਾਲ ਇਸ ਤਰੀਕੇ ਨਾਲ ਆਪਾਂ ਸਾਰੇ ਬੀਜ ਕੱਢਣੇ ਨੇ। ਇਹ ਦੇਖੋ, ਤਾਂ ਹੀ ਕਰਕੇ ਇਹਦੇ ਵਾਸਤੇ ਥੋੜ੍ਹੇ ਜਿਹੇ ਆਪਾਂ ਨਾ ਸਖਤ ਟਮਾਟਰ ਲੈਂਦੇ ਹਾਂ। ਜੇ ਢਿੱਲੇ ਟਮਾਟਰ ਲਾਂਗੇ, ਜਦੋਂ ਆਪਾਂ ਬੀਜ ਨਾਲ ਆਪਾਂ ਖਾਲੀ ਕਰਦੇ ਹਾਂ ਤੇ ਜੋ ਸਾਡੇ ਟਮਾਟਰ ਹੈ ਉਹ ਫਿਸ ਜਾਂਦੇ ਨੇ ਪੂਰੀ ਤਰੀਕੇ ਨਾਲ। ਆਪਾਂ ਆਪਾਂ ਨੂੰ ਸਾਡੇ ਟਮਾਟਰ ਫਿਸਣ ਨਹੀਂ ਦੇਣੇ ਆਪਾਂ ਨੇ, ਇਸ ਕਰਕੇ ਆਪਾਂ ਥੋੜ੍ਹੇ ਜਿਹੇ ਆਪਾਂ ਸਖਤ ਟਮਾਟਰ ਲੈਣੇ ਨੇ। ਐਸੇ ਤਰੀਕੇ ਨਾਲ ਆਪਾਂ ਸਾਰੇ ਟਮਾਟਰ ਕੱਟ ਕੇ ਤਿਆਰ ਕਰ ਲਾਂਗੇ। ਇਸ ਤਰੀਕੇ ਨਾਲ ਉਹਦਾ ਉੱਪਰਲਾ ਹਿੱਸਾ ਕੱਢ ਕੇ ਤੇ ਇਹਦੇ ਅੰਦਰੋਂ ਬੀਜ ਕੱਢ ਲੈਣੇ ਨੇ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਸਾਰੇ ਬੀਜ ਕੱਢ ਲੈਣੇ ਨੇ। ਇਹ ਦੇਖੋ, ਤੁਸੀਂ ਚਮਚ ਦੇ ਨਾਲ ਕੱਢ ਸਕਦੇ ਹੋ ਜਾਂ ਚਾਕੂ ਵੀ ਲੈ ਸਕਦੇ ਹੋ, ਤੁਹਾਨੂੰ ਜੋ ਕੰਫਰਟੇਬਲ ਲੱਗੇ। ਪਰ ਇਸ ਤਰੀਕੇ ਨਾਲ ਆਪਾਂ ਸਾਰਾ ਟਮਾਟਰ ਖਾਲੀ ਕਰ ਦੇਣੇ ਨੇ। ਇਹ ਦੇਖੋ, ਪਰ ਅਸੀਂ ਇਹਦੇ ਜੋ ਬੀਜ ਹੈ ਉਹ ਸੁੱਟਾਂਗੇ ਨਹੀਂ, ਆਪਾਂ ਇਹਦੇ ਨਾਲ ਇਹਦੀ ਗ੍ਰੇਵੀ ਬਣਾ ਕੇ ਤਿਆਰ ਕਰਾਂਗੇ। ਇਹ ਦੇਖੋ, ਹੁਣ ਜੋ ਸਾਡੇ ਟਮਾਟਰ ਖਾਲੀ ਹੋ ਚੁੱਕੇ ਨੇ, ਹੁਣ ਅਸੀਂ ਇਹਦੇ ਵਿੱਚ ਫਿਲਿੰਗ ਕਰ ਦਾਂਗੇ। ਇਹ ਦੇਖੋ, ਇਹ ਜੋ ਪਨੀਰ ਦੀ ਫਿਲਿੰਗ ਹੈ ਆਪਾਂ ਟਮਾਟਰ ਦੇ ਵਿੱਚ ਕਰ ਦੇਣੀ ਹੈ ਚੰਗੀ ਤਰੀਕੇ ਨਾਲ। ਇਸ ਤਰ੍ਹਾਂ ਆਪਾਂ ਚਮਚ ਲੈ ਕੇ ਇਹਦੇ ਵਿੱਚ ਇਸ ਤਰ੍ਹਾਂ ਫਿਲਿੰਗ ਕਰ ਦੇਣੀ ਹੈ। ਆਪਾਂ ਦਬਾ ਦਬਾ ਕੇ ਫਿਲਿੰਗ ਕਰਨੀ ਹੈਗੀ ਹੈ। ਇਹ ਦੇਖੋ, ਆਪਾਂ ਚੰਗੀ ਤਰੀਕੇ ਨਾਲ ਜਦੋਂ ਪਨੀਰ ਵਿੱਚ ਪਾਣਾ ਵੈ ਤੇ ਨਾਲ ਹਲਕਾ ਹਲਕਾ ਆਪਾਂ 'ਚ ਪ੍ਰੈਸ ਵੀ ਕਰਦੇ ਰਹਿਣਾ ਵੈ। ਇਸ ਤਰੀਕੇ ਨਾਲ ਆਪਾਂ ਦਬਾ ਕੇ ਕਰਨੀ ਹੈ ਇਹਦੀ ਫਿਲਿੰਗ। ਇਹ ਦੇਖੋ, ਇਸੇ ਤਰੀਕੇ ਨਾਲ ਆਪਾਂ ਸਾਰੇ ਟਮਾਟਰਾਂ ਦੇ ਵਿੱਚ ਫਿਲਿੰਗ ਬਣਾ ਕੇ ਤਿਆਰ, ਭਰ ਕੇ ਤਿਆਰ ਕਰ ਲਾਂਗੇ। ਇਸ ਤਰ੍ਹਾਂ ਦਬਾ ਦਬਾ ਕੇ ਆਪਾਂ ਫਿਲਿੰਗ ਕਰਨੀ ਹੈ। ਇਹ ਦੇਖੋ, ਇਹ ਦੇਖੋ, ਆਪਾਂ ਇਸੇ ਤਰੀਕੇ ਨਾਲ ਸਾਰੇ ਟਮਾਟਰ 'ਚ ਫਿਲਿੰਗ ਕਰ ਦਾਂਗੇ। ਇਹ ਦੇਖੋ, ਆਪਾਂ ਜਦੋਂ ਥੋੜ੍ਹਾ ਜਿਹਾ ਪਨੀਰ ਪਾਉਣਾ ਵਾ, ਹਲਕਾ ਹਲਕਾ ਪ੍ਰੈਸ ਕਰਨਾ ਵਾ। ਇਸ ਤਰੀਕੇ ਨਾਲ ਆਪਾਂ ਸਾਰੇ ਪਨੀਰ ਦੀ ਫਿਲਿੰਗ ਬਣਾ ਕੇ ਤਿਆਰ ਕਰ ਲਾਂਗੇ। ਹੁਣ ਕੜਾਹੀ ਦੇ ਵਿੱਚ ਅਸੀਂ ਫਿਰ ਦੋ ਚਮਚ ਤੇਲ ਲੈ ਲੈਣਾ ਵਾ। ਮੈਂ ਸਰ੍ਹੋਂ ਦਾ ਤੇਲ ਯੂਜ਼ ਕਰ ਰਹੀ ਹਾਂ, ਤੁਸੀਂ ਜੋ ਕੁਕਿੰਗ ਆਇਲ ਯੂਜ਼ ਕਰਦੇ ਤੁਸੀਂ ਉਹ ਲੈ ਸਕਦੇ ਹੈਗੇ ਹੋ। ਤੇਲ ਸਾਡਾ ਚੰਗੀ ਤਰੀਕੇ ਨਾਲ ਗਰਮ ਹੋ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਜੀਰਾ ਤੇ ਹੋਰ ਮਸਾਲੇ ਪਾਵਾਂਗੇ। ਪਹਿਲਾਂ ਚਾਹੇ ਤੇਲ ਨੂੰ ਆਪਾਂ ਚੰਗੀ ਤਰੀਕੇ ਨਾਲ ਗਰਮ ਕਰਨਾ ਹੈਗਾ ਵੈ। ਤੇਲ ਸਾਡਾ ਗਰਮ ਹੋ ਚੁੱਕਿਆ ਵੈ। ਹੁਣ ਅਸੀਂ ਇਹਦੇ ਵਿੱਚ ਅੱਧੀ ਚਮਚ ਜੀਰਾ ਪਾ ਦਾਂਗੇ, ਅੱਧੀ ਚਮਚ ਹੀ ਨਮਕ ਪਾਵਾਂਗੇ, ਅੱਧੀ ਚਮਚ ਲਾਲ ਮਿਰਚ ਤੇ ਅੱਧੀ ਚਮਚ ਨਾਲੋਂ ਘੱਟ ਅਸੀਂ ਇਹਦੇ ਵਿੱਚ ਹਲਦੀ ਪਾਵਾਂਗੇ। ਤੁਸੀਂ ਨਮਕ ਮਿਰਚ ਧਿਆਨ ਨਾਲ ਪਾਉਣਾ ਵੈ, ਕਿਉਂਕਿ ਸਾਡਾ ਜੋ ਫਿਲਿੰਗ ਉਹਦੇ 'ਚ ਵੀ ਨਮਕ ਮਿਰਚ ਹੈਗਾ ਵੈ। ਜਿਸ ਟਾਈਮ ਸਾਡਾ ਅਸੀਂ ਇਹ 'ਚ ਨਮਕ ਮਸਾਲੇ ਪਾਣੇ ਨੇ, ਤੇਲ ਨੂੰ ਅਸੀਂ ਗੈਸ ਨੂੰ ਸਲੋ ਕਰ ਦੇਣਾ ਵੈ, ਗੈਸ ਹਾਈ ਨਹੀਂ ਰੱਖਣਾ ਹੈਗਾ, ਤੇ ਸਾਡੇ ਮਸਾਲੇ ਜੋ ਸੜ ਜਾਣਗੇ। ਅਸੀਂ ਦੇਖ ਲਓ, ਮੈਂ ਗੈਸ ਜਦੋਂ ਤੇਲ ਸਾਡਾ ਗਰਮ ਹੋ ਚੁੱਕਿਆ ਸੀਗਾ, ਉਸ ਤੋਂ ਬਾਅਦ ਮੈਂ ਗੈਸ ਨੂੰ ਸਲੋ ਕਰ ਦਿੱਤਾ ਸੀ, ਤੇਲ ਥੋੜ੍ਹਾ ਜਿਹਾ ਠੰਡਾ ਹੋਣ ਦਿੱਤਾ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਮਸਾਲੇ ਪਾਏ ਨੇ। ਨਹੀਂ ਤਾਂ ਜੇ ਮਸਾਲੇ ਅਸੀਂ ਗਰਮ ਤੇਲ 'ਚ ਪਾ ਦਿੰਦੇ ਤੇ ਸਾਡੇ ਜੋ ਮਸਾਲੇ ਨੇ ਉਹ ਸੜ ਜਾਂਦੇ। ਆਪਾਂ ਮਸਾਲੇ ਸਾੜਨੇ ਨਹੀਂ ਹੈਗੇ।
ਹੁਣ ਇਹ ਦੇਖੋ, ਇਸ ਟਾਈਮ ਤੱਕ ਮੇਰਾ ਗੈਸ ਬੰਦ ਹੈਗਾ ਵੈ। ਇੱਕ ਵਾਰੀ ਤੇਲ ਗਰਮ ਕਰਨ ਤੋਂ ਬਾਅਦ ਅਸੀਂ ਠੰਡਾ ਕਰ ਲਿੱਤਾ ਸੀ। ਉਸ ਤੋਂ ਬਾਅਦ ਅਸੀਂ ਇਹਦੇ 'ਚ ਮਸਾਲੇ ਪਾਏ ਨੇ। ਹੁਣ ਮੈਂ ਦੁਬਾਰਾ ਗੈਸ ਚਲਾ ਦਿੱਤਾ ਵੈ। ਤੁਸੀਂ ਦੇਖ ਸਕਦੇ ਹੋ ਜੋ ਸਾਡੇ ਜੋ ਮਸਾਲੇ ਨੇ ਉਹ ਭੁੰਨਣ ਜਾ ਭੁੰਨਣ ਲੱਗ ਪਏ ਨੇ। ਇਹ ਦੇਖੋ, ਹੁਣ ਅਸੀਂ ਇਹਦੇ ਵਿੱਚ ਸੁੱਕਾ ਧਨੀਆ ਪਾ ਦਾਂਗੇ। ਮੈਂ ਇੱਕ ਚਮਚ ਇਹਦੇ ਵਿੱਚ ਸੁੱਕਾ ਧਨੀਆ ਪਾਇਆ ਵੈ। ਸੁੱਕਾ ਧਨੀਆ ਨਾਲ ਟੇਸਟ ਇਹਦਾ ਬਹੁਤ ਵਧੀਆ ਆ ਜਾਂਦਾ ਹੈ। ਤੁਸੀਂ ਸੁੱਕਾ ਧਨੀਆ ਜ਼ਰੂਰ ਪਾਉਣਾ ਫਿਲਿੰਗ ਦੇ ਵਿੱਚ ਵੀ ਅਤੇ ਜਦੋਂ ਆਪਾਂ ਗ੍ਰੇਵੀ ਤਿਆਰ ਕਰਨੀ ਹੈ ਉਹਦੇ ਵਿੱਚ ਵੀ। ਅਤੇ ਹੁਣ ਅਸੀਂ ਇਹਦੇ ਵਿੱਚ ਕਸੂਰੀ ਮੇਥੀ ਪਾ ਦਾਂਗੇ। ਤੁਸੀਂ ਹਰਾ ਧਨੀਆ ਵੀ ਪਾ ਸਕਦੇ ਹੈਗੇ ਹੋ। ਹੁਣ ਆਪਾਂ ਚੰਗੀ ਤਰ੍ਹਾਂ ਮਸਾਲੇ ਸਾਡੇ ਦੇਖੋ ਭੁੰਨੇ ਜਾ ਚੁੱਕੇ ਨੇ। ਹੁਣ ਜੋ ਸਾਡੇ ਜੋ ਟਮਾਟਰਾਂ ਦੇ ਵਿੱਚੋਂ ਬੀਜ ਨਿਕਲੇ ਸੀਗੇ ਨਾ, ਉਹਦਾ ਹੁਣ ਮੈਂ ਪੇਸਟ ਬਣਾ ਲਿੱਤਾ ਸੀ। ਮਿਕਸੀ ਦੇ ਚ ਚੰਗੀ ਤਰ੍ਹਾਂ ਪੀਸ ਲੈਣਾ ਉਹਨੂੰ, ਤੇ ਉਹਦਾ ਪੇਸਟ ਬਣਾ ਲਿੱਤਾ ਵੇ। ਹੁਣ ਉਹ ਵੀ ਪਾ ਦਾਂਗੇ ਇਹਦੇ ਵਿੱਚ। ਇਹ ਦੇਖੋ, ਇਸ ਤਰੀਕੇ ਨਾਲ। ਹੁਣ ਜਿੱਦਾਂ ਨਹੀਂ ਸਾਡੇ ਜੋ ਟਮਾਟਰ ਹੈ, ਮਸਾਲਾ ਹੈ ਸਾਡਾ ਜੋ ਪਾਣੀ ਨਹੀਂ ਛੱਡ ਦਿੰਦਾ, ਉੱਪਰ ਤੇਲ ਨਹੀਂ ਆ ਜਾਂਦਾ, ਤਾਂ ਤੱਕ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾਇਆ ਵੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਉਬਾਲੇ ਆਉਣ ਦਾਂਗੇ। ਜਿੱਦਾਂ ਨਹੀਂ ਸਾਡਾ ਜੋ ਗ੍ਰੇਵੀ ਦੇ ਉੱਪਰ ਪਾ ਆਪਣੇ ਤੇਲ ਨਹੀਂ ਆ ਜਾਂਦਾ, ਤਾਂ ਤੱਕ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਦੇਖੋ, ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਉਬਾਲੇ ਆਉਣ ਦੇਣਾ ਵਾ। ਇਹ ਦੇਖੋ, ਸਾਡੇ ਜੋ ਗ੍ਰੇਵੀ ਹੈ ਉਹਨੂੰ ਚੰਗੀ ਤਰ੍ਹਾਂ ਉਬਾਲੇ ਆਉਣੇ ਸ਼ੁਰੂ ਹੋ ਚੁੱਕੇ ਨੇ। ਇਹ ਦੇਖੋ, ਇਹ ਉੱਪਰ ਸਾਡੇ ਤੇਲ ਵੀ ਆ ਚੁੱਕਿਆ ਵੈ। ਹੁਣ ਜੋ ਅਸੀਂ ਟਮਾਟਰ ਭਰ ਰੱਖ ਭਰ ਕੇ ਰੱਖੇ ਸੀਗੇ, ਹੁਣ ਉਹ ਪਾ ਦਾਂਗੇ ਇਹਦੇ ਵਿੱਚ। ਇਸ ਤਰੀਕੇ ਨਾਲ ਆਪਾਂ ਖੜ੍ਹੇ ਟਮਾਟਰ ਰੱਖਣੇ ਨੇ। ਜੋ ਫਿਲਿੰਗ ਵਾਲਾ ਹਿੱਸਾ ਹੈ ਉੱਪਰ ਰੱਖਣਾ ਵੈ, ਅਤੇ ਇਸ ਤਰੀਕੇ ਨਾਲ ਆਪਾਂ ਟਮਾਟਰ ਰੱਖ ਦਾਂਗੇ। ਇਹਨਾਂ ਨੂੰ ਬਿਲਕੁਲ ਨਹੀਂ ਛੇੜਨਾ ਹੈਗਾ ਵੈ। ਉਸ ਤੋਂ ਬਾਅਦ ਅਸੀਂ ਦੋ ਤੋਂ ਤਿੰਨ ਮਿੰਟ ਵਾਸਤੇ ਇਹਨੂੰ ਬਿਲਕੁਲ ਬਿਨਾਂ ਛੇੜੇ ਢੱਕ ਕੇ ਰੱਖ ਦਾਂਗੇ। ਇਹ ਦੇਖੋ, ਸਾਡੇ ਦੋ ਤੋਂ ਤਿੰਨ ਮਿੰਟ ਹੋ ਚੁੱਕੇ ਨੇ। ਉਸ ਤੋਂ ਬਾਅਦ ਅਸੀਂ ਇਹਨੂੰ ਦੇਖ ਲਾਂਗੇ। ਬਸ ਹਲਕਾ ਹਲਕਾ ਇਹਨੂੰ ਆਪਾਂ ਜੋ ਗ੍ਰੇਵੀ ਹੈ ਉਹ ਉਹਨਾਂ ਨੂੰ ਉਹਨੂੰ ਹਿਲਾਉਣਾ ਹੈ, ਟਮਾਟਰਾਂ ਨੂੰ ਨਹੀਂ ਹਿਲਾਉਣਾ ਹੈਗਾ ਅਸੀਂ। ਬਸ ਆਪਾਂ ਇੰਨੀ ਦੇਰ ਕਰਨਾ ਹੈ ਜਿੱਦਾਂ ਨਹੀਂ ਜੋ ਸਾਡੇ ਟਮਾਟਰ ਹੈ ਸੋਫਟ ਨਹੀਂ ਹੋ ਜਾਂਦੇ। ਬਸ ਆਪਾਂ ਇੰਨੀ ਦੇਰ ਹੀ ਕਰਨਾ ਵੈ। ਤੁਸੀਂ ਹਲਕੀ ਹਲਕੀ ਜੋ ਗ੍ਰੇਵੀ ਹੈ ਉਹ ਟਮਾਟਰ ਦੇ ਉੱਪਰ ਵੀ ਪਾ ਸਕਦੇ ਹੋ ਤਾਂ ਕਿ ਜੋ ਸਾਡੇ ਟਮਾਟਰ ਹੈ ਜਲਦੀ ਸੋਫਟ ਹੋ ਜਾਣ। ਜਦੋਂ ਇਹਦੀ ਥੋੜ੍ਹੀ ਜਿਹੀ ਟਮਾਟਰ ਦੀ ਜੋ ਚਮੜੀ ਹੁੰਦੀ ਹੈ ਨਾ, ਉਹ ਹਲਕੀ ਹਲਕੀ ਉਤਰਨ ਲੱਗ ਪਏ ਨਾ, ਤੁਸੀਂ ਉਨੀ ਦੇਰ ਤੱਕ ਪਕਾਉਣਾ ਇਹਨੂੰ। ਥੋੜ੍ਹੀ ਦੇਰ ਵਾਸਤੇ ਆਪਾਂ ਫੇਰ ਢੱਕ ਦਾਂਗੇ ਇਹਨੂੰ ਇੱਕ ਤੋਂ ਦੋ ਮਿੰਟ ਵਾਸਤੇ।
ਇਹ ਦੇਖੋ, ਦੋ ਮਿੰਟ ਤੋਂ ਬਾਅਦ ਅਸੀਂ ਫਿਰ ਚੈੱਕ ਕਰਾਂਗੇ। ਇਹ ਜੋ ਸਾਡੇ ਟਮਾਟਰ ਹੈ, ਉਹ ਦੇਖੋ, ਸਾਡੇ ਟਮਾਟਰ ਤੇ ਜੋ ਸੌਫਟ ਹੋ ਚੁੱਕੇ ਨੇ। ਆਪਾਂ ਜ਼ਿਆਦਾ ਸੌਫਟ ਨਹੀਂ ਕਰਨੇ ਹੈਗੇ, ਕਿਉਂਕਿ ਆਪਾਂ ਭਰਵਾਂ ਟਮਾਟਰ ਬਣਾਏ ਨੇ ਤੇ ਟਮਾਟਰ 'ਚ ਆਪਾਂ ਸਿਰਫ ਆਪਾਂ ਸੌਫਟ ਕਰਨੇ ਨੇ, ਆਪਾਂ ਜ਼ਿਆਦਾ ਨਹੀਂ ਕਰਨੇ। ਦੇਖੋ, ਸਾਡੇ ਟਮਾਟਰ ਹੋ ਚੁੱਕੇ ਨੇ। ਹੁਣ ਅਸੀਂ ਇਹਦੇ ਉੱਪਰ ਹਰਾ ਧਨੀਆ ਪਾ ਦਿੱਤਾ ਵੈ। ਬਸ ਆਪਾਂ ਇੰਨੀ ਦੇਰ ਹੀ ਕਰਨਾ ਨੇ। ਜੋ ਸਾਡੇ ਭਰਵਾਂ ਟਮਾਟਰ ਹੈ, ਉਹ ਬਣ ਕੇ ਤਿਆਰ ਹੋ ਚੁੱਕੇ ਨੇ। ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੇ ਨੇ। ਹੁਣ ਅਸੀਂ ਇਹਨੂੰ ਸਰਵ ਕਰਾਂਗੇ। ਇਹ ਭਰਵਾਂ ਜੋ ਟਮਾਟਰ ਨੇ, ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ, ਬਹੁਤ ਰਸੀਲੇ ਹੁੰਦੇ ਨੇ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ। ਇਹ ਦੇਖੋ, ਸਾਡੇ ਟਮਾਟਰ ਹੈ ਜੋ ਸੌਫਟ ਹੋ ਚੁੱਕੇ ਨੇ, ਉਹਦੀ ਜੋ ਸਕਿਨ ਹੈ ਉਹ ਸੌਫਟ ਹੋ ਚੁੱਕੀ ਹੈ। ਆਪਾਂ ਇਸ ਤੋਂ ਜ਼ਿਆਦਾ ਸੌਫਟ ਨਹੀਂ ਕਰਨੀ ਹੈਗੀ ਹੈ। ਹੁਣ ਅਸੀਂ ਇਹਨੂੰ ਗ੍ਰੇਵੀ ਦੇ ਨਾਲ ਸਰਵ ਕਰਾਂਗੇ। ਤੁਸੀਂ ਚਾਹੇ ਤੇ ਇਹਨੂੰ ਜੋ ਗ੍ਰੇ ਬਿਨਾਂ ਗ੍ਰੇਵੀ ਤੋਂ ਵੀ ਅਗਰ ਬਣਾਉਣਾ ਚਾਹੁੰਦੇ, ਤੁਸੀਂ ਬਣਾ ਸਕਦੇ ਹੈਗੇ ਹੋ, ਪਰ ਥੋੜ੍ਹਾ ਜਿਹਾ ਗ੍ਰੇਵੀ ਨਾਲ ਥੋੜ੍ਹੇ ਜਿਹੇ ਰਸੀਲੇ ਰਸੀਲੇ ਜਿਹੇ ਹੋ ਜਾਂਦੇ ਨੇ ਤੇ ਟੇਸਟੀ ਲੱਗਦੇ ਨੇ। ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੇ ਨੇ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ, ਔਰ ਅਗਰ ਰੈਸਪੀ ਤੁਹਾਨੂੰ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ। Thank you.